ਹੈਲੋ ਜੀ, Pinda De ਕੰਮ ਕਾਜ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਕਰਦੇ ਆਪਾਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਦੇ ਕੰਮ ਧੰਦੇ। ਪਹਿਲਾਂ ਆਪਾਂ ਸਵੇਰੇ ਸਵੇਰੇ ਮੱਝਾਂ ਨੂੰ ਨਵਾਇਆ, ਇਹਨਾਂ ਨੂੰ ਅੰਦਰ ਬੰਨਿਆ, ਕਿਉਂਕਿ ਬਾਹਰ ਧੁੱਪ ਬਹੁਤ ਆ ਜਾਂਦੀ ਹੈ। ਜੇਕਰ ਆਪਾਂ ਇਹਨਾਂ ਦੀ ਸੰਭਾਲ ਕਰਾਂਗੇ ਤਾਂ ਫਿਰ ਹੀ ਇਹ ਆਪਾਂ ਨੂੰ ਦੁੱਧ ਦਿੰਦੀਆਂ ਆ। ਇਹ ਤਾਂ ਹੈ ਨਹੀਂ ਵੀ ਆਪਾਂ ਇਹਨਾਂ ਨੂੰ ਬੰਨ੍ਹ ਕੇ ਇਸ ਤਰ੍ਹਾਂ ਹੀ ਰੱਖ ਲਈਏ ਅਤੇ ਸ਼ਾਮ ਤੱਕ ਇਹਨਾਂ ਦਾ ਪਤਾ ਹੀ ਨਾ ਲਈਏ, ਫਿਰ ਆਪਾਂ ਨੂੰ ਇਹ ਦੁੱਧ ਨਹੀਂ ਦੇ ਸਕਦੀਆਂ ਗੀਆਂ। ਹੁਣ ਆਪਾਂ ਸਾਰੇ ਪਸ਼ੂ ਨਵਾ ਕੇ ਅੰਦਰ ਬੰਨ੍ਹਤੇ ਆ ਅਤੇ ਹੁਣ ਆਪਾਂ ਘਰ ਦੇ ਹੋਰ ਕੰਮ ਧੰਦੇ ਕਰਦੇ ਹਾਂ। ਹੁਣ ਆਪਾਂ ਬਣਾਉਂਦੇ ਹਾਂ ਸਬਜ਼ੀ ਵਾਲੇ ਪਕੌੜੇ। ਇਹ ਸਬਜ਼ੀ ਵਾਲੇ ਪਕੌੜੇ ਆਪਾਂ ਘਰੇ ਹੀ ਬਣਾਏ ਆ ਜੀ, ਇਹ ਬਹੁਤ ਹੀ ਵਧੀਆ ਬਣਦੇ ਆ। ਇਸ ਦੀ ਆਪਾਂ ਸਬਜ਼ੀ ਬਣਾਵਾਂਗੇ। ਸਾਰੇ ਪਕੌੜੇ ਬਣਾ ਕੇ ਆਪਾਂ ਤਿਆਰ ਕਰ ਲਾਂਗੇ, ਫਿਰ ਆਪਾਂ ਘਰ ਦੇ ਹੋਰ ਕੰਮ ਕਾਜ ਕਰਾਂਗੇ ਜੀ। ਪਿੰਡਾਂ 'ਚ ਇਹੀ ਆਪਣੇ ਘਰ ਦੇ ਕੰਮ ਕਾਜ ਆ ਜੀ। ਅਤੇ ਬਾਕੀ ਇਸ ਤਰ੍ਹਾਂ ਦੇ ਹੀ ਸਾਰਾ ਦਿਨ ਦਾ ਦਿਨ ਭਰ ਦਾ ਕੰਮ ਆਪਣੇ ਚੱਲਦੇ ਰਹਿੰਦੇ ਆ ਪਿੰਡਾਂ 'ਚ। ਹੋਰ ਆਪਾਂ ਕੋਈ ਕੰਮ ਅਲੱਗ ਕਰਨਾ ਨਹੀਂ ਗਾ, ਇਹੀ ਆਪਣੇ ਪਸ਼ੂਆਂ ਦੇ ਘਰ ਦੇ ਕੰਮ। ਅਤੇ ਆਪਣਾ ਇਹ ਪਹਿਲਾ Vlog ਹੈ ਜੀ, ਇਹਨੂੰ ਸਪੋਰਟ ਜ਼ਰੂਰ ਕਰਿਓ। ਹੁਣ ਆਪਾਂ ਸਬਜ਼ੀ ਵਾਲੇ ਪਕੌੜੇ ਫਰਾਈ ਕਰ ਲਏ ਆ ਜੀ, ਫਿਰ ਆਪਾਂ ਲਾਵਾਂਗੇ ਸਬਜ਼ੀ ਨੂੰ ਤੜਕਾ। ਅਤੇ ਸਾਰੇ ਪਕੌੜਿਆਂ ਨੂੰ ਆਪਾਂ ਫਰਾਈ ਕਰ ਲਿਆ। ਇਹ ਘਰ ਵਿੱਚ ਹੀ ਆਪਾਂ ਪਕੌੜੇ ਬਣਾ ਕੇ ਤਿਆਰ ਕਰੇ ਆ, ਬਹੁਤ ਹੀ ਵਧੀਆ ਬਣਦੇ ਆ। ਸਬਜ਼ੀ ਨੂੰ ਤੜਕਾ ਲਾਇਆ, ਹੁਣ ਬਾਕੀ ਆਪਾਂ ਘਰ ਦੇ ਹੋਰ ਕੰਮ ਧੰਦੇ ਕਰਾਂਗੇ। ਆਪਣਾ ਕੰਮ ਇਹੀ ਚੱਲਦੇ ਰਹਿੰਦੇ ਆ ਪਿੰਡਾਂ 'ਚ ਬਸ। ਅਤੇ ਹੋਰ ਭੈਣੋ, ਜੋ ਵੀ ਆਪਣੇ ਕੰਮ ਆ ਉਹ ਸਾਰੇ ਆਪਾਂ ਨੂੰ ਸ਼ੌਂਕ ਨਾਲ ਹੀ ਕਰਨੇ ਚਾਹੀਦੇ ਆ, ਫਿਰ ਹੀ ਆਪਣਾ ਘਰ ਦਾ ਕੰਮ ਵਧੀਆ ਲੱਗਦੇ ਆ। ਹੁਣ ਆਪਾਂ ਸ ਸ਼ਾਮ ਦੀ ਸੰਨੀ ਕਰਾਂਗੇ ਜੀ। ਹੁਣ ਤੂੜੀ ਪਾ ਲਾਂਗੇ ਸਾਰੇ ਪਸ਼ੂਆਂ ਨੂੰ। ਇੱਧਰ ਆਪਾਂ ਸਾਰੇ ਪਸ਼ੂਆਂ ਨੂੰ ਹੁਣ ਤੂੜੀ ਪਾਵਾਂਗੇ ਜੀ, ਫਿਰ ਆਪਾਂ ਇਹਨਾਂ ਨੂੰ ਸੰਨੀ ਕਰਾਂਗੇ। ਉਸ ਤੋਂ ਬਾਅਦ ਆਪਾਂ ਧਾਰਾਂ ਕੱਢਾਂਗੇ ਜੀ। ਹੁਣ ਆਪਾਂ ਨੂੰ ਤਿੰਨ ਟਾਈਮ ਸੰਨੀ ਕਰਨੀ ਪੈਂਦੀ ਹੈ, ਕਿਉਂਕਿ ਆਪਣੇ ਹੁਣ ਇਸ ਰੁੱਤ 'ਚ ਹਰੇ ਚਾਰੇ ਦੀ ਕਮੀ ਪੈ ਜਾਂਦੀ ਹੈ ਅਤੇ ਸਾਰਾ ਦਿਨ ਫਿਰ ਸੰਨੀਆਂ 'ਤੇ ਹੀ ਕੰਮ ਚੱਲਦਾ ਆਪਣਾ। ਅਤੇ ਬਾਕੀ ਆਪਣੇ ਅੱਜ ਕੱਲ੍ਹ ਪਸ਼ੂਆਂ ਨੂੰ ਬਹੁਤ ਹੀ ਬਿਮਾਰੀ ਚੱਲ ਰਹੀ ਹੈ ਇਹ ਪੈਰਾਂ ਵਾਲੀ। ਆਪਾਂ ਤਾਂ ਪਸ਼ੂਆਂ ਥੱਲੇ ਕਲੀ ਸਿੱਟ ਕੇ ਰੱਖਦੇ ਹਾਂ, ਜਾਂ ਕੋਈ ਪੋਟਾਸ਼ ਵਗੈਰਾ ਲਾਲ ਦਵਾਈ ਹੁੰਦੀ ਹੈ ਜਿਹੜੀ, ਇਹ ਆਪਾਂ ਪੈਰਾਂ 'ਤੇ ਪਾ ਸਕਦੇ ਹਾਂ ਪਸ਼ੂਆਂ ਦੇ, ਕਿਉਂਕਿ ਆਪਣੀ ਵੀ ਇੱਕ ਗਾਂ ਨੂੰ ਇਹ ਬਿਮਾਰੀ ਆ ਰਹੀ ਆ, ਇਸੇ ਕਰਕੇ ਆਪਾਂ ਇਹ ਕਲੀ ਸਿੱਟੀ ਹੋਈ ਆ ਸਾਰੇ। ਅਤੇ ਪਸ਼ੂਆਂ ਦੀ ਵੀ ਸਾਂਭ ਸੰਭਾਲ ਬਹੁਤ ਜ਼ਰੂਰੀ ਹੈ। ਜੇਕਰ ਆਪਾਂ ਇਹਨਾਂ ਦੀ ਸੰਭਾਲ ਕਰਾਂਗੇ ਤਾਂ ਫੇਰ ਹੀ ਇਹ ਆਪਾਂ ਨੂੰ ਚੰਗਾ ਦੁੱਧ ਦੇ ਸਕਦੀਆਂ ਆ। ਜੇਕਰ ਆਪਾਂ ਐ ਹੋਇਆ ਵੀ ਇੱਕ ਵਾਰੀ ਆਪਾਂ ਇਹਨਾਂ ਨੂੰ ਸੰਨੀ ਕਰਤੀ, ਮੁੜ ਕੇ ਆ ਸ਼ਾਮ ਤੱਕ ਇਹਨਾਂ ਦਾ ਪਤਾ ਨਾ ਲਿਆ, ਤਾਂ ਫੇਰ ਹੀ ਹੈ। ਇਹ ਆਪਾਂ ਇਹਨਾਂ ਨੂੰ ਫੀਡ ਅਤੇ ਖਲ ਪਾ ਕੇ ਸੰਨੀ ਕਰਦੇ ਹਾਂ ਜੀ। ਅਤੇ ਫਿਰ ਹੀ ਇਹ ਚੰਗਾ ਮੁਨਾਫਾ ਆਪਾਂ ਇਹਨਾਂ ਤੋਂ ਲੈ ਸਕਦੇ ਹਾਂ, ਜੇਕਰ ਆਪਾਂ ਚੰਗੀ ਸੰਭਾਲ ਕਰਾਂਗੇ ਇਹਨਾਂ ਦੀ। ਹੁਣ ਆਪਾਂ ਕਰਦੇ ਹਾਂ ਜੀ ਸੰਨੀਆਂ ਸਾਰੇ ਪਸ਼ੂਆਂ ਨੂੰ, ਫਿਰ ਆਪਾਂ ਇਹਨਾਂ ਨੂੰ ਸੰਨੀ 'ਤੇ ਬੰਨ੍ਹ ਦਾਂਗੇ, ਕਿਉਂਕਿ ਇਹ ਸ਼ਾਮ ਦੀ ਸੰਨੀ ਆ। ਉਸ ਤੋਂ ਬਾਅਦ ਆਪਾਂ ਕੱਢਾਂਗੇ ਧਾਰਾਂ ਜੀ, ਧਾਰਾਂ ਦਾ ਟਾਈਮ ਹੋ ਜਾਊਗਾ। ਬਸ ਇਹੀ ਆਪਣੇ ਕੰਮ ਕਾਜ ਹੈ ਜੀ। ਹੁਣ ਆਪਾਂ ਸਾਰੇ ਪਸ਼ੂਆਂ ਦੀਆਂ ਸੰਨੀਆਂ ਕਰਤੀਆਂ ਜੀ। ਹੁਣ ਇਹਨਾਂ ਨੂੰ ਆਪਾਂ ਸੰਨੀ 'ਤੇ ਬੰਨ੍ਹ ਦਾਂਗੇ। ਅਤੇ ਫਿਰ ਜੇਕਰ ਭੈਣੋ ਆਪਾਂ ਇਹਨਾਂ ਦੀ ਸਾਂਭ ਸੰਭਾਲ ਕਰਾਂਗੇ ਸਾਰਾ ਦਿਨ, ਤਾਂ ਫੇਰ ਹੀ ਆਪਾਂ ਬਿਨਾਂ ਮਿਲਾਵਟੀ ਚੀਜ਼ਾਂ ਘਰ ਵਿੱਚ ਦੁੱਧ, ਦਹੀਂ, ਲੱਸੀ ਸਾਰਾ ਕੁਛ ਬਣਾ ਸਕਦੇ ਹਾਂ, ਮੱਖਣ ਘਰ ਦਾ, ਅਤੇ ਫੇਰ ਹੀ ਆਪਾਂ ਚੰਗੀਆਂ ਸਾਫ਼ ਸੁਥਰੀਆਂ ਚੀਜ਼ਾਂ ਇਹਨਾਂ ਤੋਂ ਖਾ ਸਕਦੇ ਹਾਂ। ਅਤੇ ਇਹ ਬਹੁਤ ਹੀ ਆਪਾਂ ਨੂੰ ਮੁਨਾਫੇ ਵਾਲਾ ਹੈਗਾ ਵੀ ਸੌਦਾ, ਜੇਕਰ ਆਪਾਂ ਇਹਨਾਂ ਦੀ ਚੰਗੀ ਸੰਭਾਲ ਕਰਾਂਗੇ ਤਾਂ। ਜੇਕਰ ਹੁਣ ਆਪਾਂ ਇਹਨਾਂ ਤੋਂ ਮੁਨਾਫਾ ਲਾਣ ਲੈਣਾ ਚਾਹੁੰਦੇ ਹਾਂ, ਤਾਂ ਆਪਾਂ ਸਾਰੇ ਰਲ ਮਿਲ ਕੇ ਇਹਨਾਂ ਦੀ ਸੰਭਾਲ ਕਰਾਂਗੇ। ਹੁਣ ਆਪਾਂ ਇਹਨਾਂ ਦੀ ਸੰਨੀ ਕਰਤੀ ਹੈ ਜੀ, ਇਹਨਾਂ ਨੂੰ ਦਾਣਾ ਲਾ ਤਾ ਆਪਾਂ, ਅਤੇ ਹੁਣ ਇਹਨਾਂ ਨੂੰ ਆਪਾਂ ਇਹਨਾਂ ਬੰਨ੍ਹ ਦਾਂਗੇ, ਅਤੇ ਫੇਰ ਹੀ ਇਹ ਆਪਾਂ ਨੂੰ ਚੰਗਾ ਮੁਨਾਫਾ ਦੇਣਗੀਆਂ, ਜੇਕਰ ਆਪਾਂ ਇਹਨਾਂ ਦੀ ਚੰਗੀ ਸਾਂਭ ਸੰਭਾਲ ਕਰਾਂਗੇ ਭੈਣੋ। ਅਤੇ ਹੁਣ ਇਹਨਾਂ ਨੂੰ ਆਪਾਂ ਕਿੱਲਿਆਂ 'ਤੇ ਬੰਨ੍ਹ ਦਾਂਗੇ, ਫਿਰ ਆਪਣਾ ਧਾਰ ਦਾ ਟਾਈਮ ਹੋ ਜਾਊਗਾ, ਕਿਉਂਕਿ ਸਾਢੇ ਪੰਜ ਛੇ ਦਾ ਟਾਈਮ ਹੋ ਚੱਲਿਆ। ਉਸ ਤੋਂ ਬਾਅਦ ਆਪਾਂ ਕੱਢਾਂਗੇ ਧਾਰਾਂ, ਅਤੇ ਫਿਰ ਆਪਾਂ ਘਰ ਦੇ ਕਰਾਂਗੇ ਬਾਕੀ ਸ਼ਾਮ ਦੇ ਕੰਮ ਧੰਦੇ, ਆਟਾ ਊਟਾ ਗੁੰਨਾਂਗੇ। ਬਾਕੀ ਆਪਾਂ ਦੁੱਧ ਦੱਧ ਵਧਾਉਣਾ ਹੁੰਦਾ, ਕਿਉਂਕਿ ਪਸ਼ੂਆਂ ਦਾ ਦਹੀਂ ਲੱਸੀ ਬਣਾਉਣੀ ਹੁੰਦੀ ਆ। ਰਾਤ ਨੂੰ ਆਪਾਂ ਦੁੱਧ ਜਮਾਉਂਦੇ ਹਾਂ, ਫਿਰ ਹੀ ਸਵੇਰ ਤੱਕ ਵਧੀਆ ਆਪਾਂ ਲੱਸੀ ਪਾਣੀ ਘਰ ਦਾ ਬਣਾ ਸਕਦੇ ਹਾਂ। ਇਹੀ ਆਪਣੇ ਕੰਮ ਧੰਦੇ ਆ। ਇਹ ਬਹੁਤ ਹੀ ਕਾਹਲ ਕਰਦੀਆਂ ਜਦੋਂ ਆਪਾਂ ਇਹਨਾਂ ਨੂੰ ਬੰਨ੍ਹਦੇ ਹਾਂ, ਬਹੁਤ ਹੀ ਧਿਆਨ ਨਾਲ ਬੰਨ੍ਹਣਾ ਪੈਂਦਾ। ਮੇਰੇ ਪੈਰ ਉੱਪਰ ਪੈਰ ਰੱਖ ਦਿੱਤਾ ਇਹਨਾਂ ਨੇ। ਹੁਣ ਆਪਾਂ ਕੱਟਾ ਛੱਡ ਲਿਆ ਜੀ। ਹੁਣ ਬੂਰੀ ਮੱਝ ਦੀ ਆਪਾਂ ਧਾਰ ਕੱਢਾਂਗੇ। ਇਹ ਨਾ ਹੁਣ ਮੱਝ ਦੇ ਦੰਦ ਮਾਰਦਾ, ਤਾਂ ਹੀ ਉਹ ਲੱਤਾਂ ਮਾਰਦੀ ਹੈ ਫਿਰ, ਕਿਉਂਕਿ ਇਹ ਵੱਡਾ ਹੋ ਗਿਆ ਹੁਣ। ਹੁਣ ਆਪਾਂ ਇਹਨੂੰ ਇੱਕ ਥਣ ਹੀ ਦੁੱਧ ਚੁੰਘਾਉਂਦੇ ਆ, ਧੱਕਾ ਬਹੁਤ ਕਰਦਾ ਇਹ ਮੱਝ ਨਾਲ। ਕੱਟਾ ਆਪਾਂ ਚੁੰਘਾਤਾ ਜੀ, ਇੱਕ ਥਣ ਚੁੰਘਾਉਂਦੇ ਆ ਦੁੱਧ ਦਾ। ਹੁਣ ਆਪਾਂ ਇਹਨੂੰ ਪਹਿਲਾਂ ਜਦੋਂ ਛੋਟਾ ਸੀ ਉਦੋਂ ਆਪਾਂ ਦੋ ਥਣ ਚੁੰਘਾ ਦਿੰਦੇ ਸੀਗੇ, ਕਿਉਂਕਿ ਦੋ ਤਿੰਨ ਮਹੀਨੇ ਤਾਂ ਕਟਰੂ ਨੂੰ ਦੋ ਥਣ ਦੁੱਧ ਦੇ ਚੁੰਘਾਉਣੇ ਹੀ ਚਾਹੀਦੇ ਆ, ਫੇਰ ਹੀ ਕਟਰੂ ਗਰੋਥ ਕਰਦਾ ਜੀ। ਹੁਣ ਆਪਾਂ ਕੱਢ ਲਾਂਗੇ ਧਾਰ। ਜੀ ਭੈਣੋ ਅਤੇ ਵੀਰੋ, ਆਪਣਾ ਪਹਿਲਾ Vlog ਜੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ, ਅਤੇ ਜੇਕਰ ਆਪਣੇ Vlog 'ਚ ਕੋਈ ਕਮੀ ਲੱਗੀ ਤਾਂ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਮੇਰੇ ਪਹਿਲੇ Vlog ਨੂੰ ਸਪੋਰਟ ਜ਼ਰੂਰ ਕਰਿਓ ਤੁਸੀਂ।